ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੈਂ ਨਾ ਇੱਕ ਕਮੀਜ਼ ਦੀ ਕਟਾਈ ਕਰਨ ਲੱਗੀ ਆ। ਇਹ ਮੈਂ ਆਪਣਾ ਹੀ ਸੂਟ ਸੀਣਾ ਵਾ, ਜਿਸ ਦੀ ਲੰਬਾਈ ਆ ਤਿਆਰ ਨਾਪ ਆ 42.5 ਇੰਚ, ਇਸ ਦਾ ਘੇਰਾ 24.5 ਇੰਚ ਆ, ਤੀਰਾ ਇਹਦਾ 14 ਇੰਚ ਆ, ਫਿਰ ਛਾਤੀ ਇਹਦੀ 1.5 ਇੰਚ ਆ, ਕਮਰ 20 ਇੰਚ ਆ। ਇਹ ਮੈਂ ਸਾਰਾ ਆਪਣਾ ਨਾਪ ਜਿਹੜਾ ਨਾ ਲਿਖ ਕੇ ਇੱਕ ਕਾਪੀ ਤੇ ਰੱਖ ਲਿਆ ਵਾ। ਇਹ ਵੇਖੋ, ਮੈਂ ਇਹਦੇ ਹਿਸਾਬ ਨਾਲ ਹੀ ਆ, ਇਹ ਕਢਾਈ ਵਾਲਾ ਸੂਟ ਹੀ, ਕਢਾਈ ਵਾਲਾ ਸੂਟ ਕਰਕੇ ਮੈਂ ਜਿਸ ਤਰ੍ਹਾਂ ਮਤਲਬ ਇੱਥੋਂ 43.5 ਇੰਚ ਮੇਰੀ ਲੰਬਾਈ ਆ, 43.5 ਇੰਚ ਲੈ ਲਈ ਆ ਮੈਂ। ਠੀਕ ਆ ਜੀ। ਘੇਰਾ ਇਹਦਾ ਹੈਗਾ ਵਾ, ਘੇਰਾ ਇਹਦਾ ਹੈਗਾ ਵਾ 26 ਇੰਚ ਆ ਇੱਥੇ। ਇਹ ਮੈਂ 12.5 ਤੇ ਨਿਸ਼ਾਨੀ ਲਾਤੀ ਹੈ, ਜਿੰਨਾ ਵਾ ਅੱਗੋਂ ਮੈਂ 25 ਇੰਚ ਘੇਰਾ ਰੱਖ ਕੇ ਤੇ ਇਹਨੂੰ ਅੱਗੋਂ ਫੋਲਡ ਕਰ, ਇਹ ਕਢਾਈ ਦੇ ਹਿਸਾਬ ਨਾਲ ਇਹ ਕਮੀਜ਼ ਦਾ ਜਿੰਨਾ ਕਿ ਕਢਾਈ ਹੋਈ ਆ ਓਨਾ ਘੇਰਾ ਲੈ ਲਿਆ ਵਾ। ਇਹ ਡਬਲ ਫੋਲਡ ਕੱਪੜਾ ਵਾ। ਆਹ ਜਿਹੜਾ ਕੱਪੜਾ ਇਹ ਪਿਛਲੀ ਆ, ਡਬਲ ਫੋਲਡ ਹੀ ਇਹ ਆ, ਅਗਲਾ ਤੇ ਪਿਛਲਾ ਕੱਪੜਾ ਵੱਖਰਾ ਵੱਖਰਾ ਕਰਨਾ ਪਿਆ ਵਾ। ਅੱਛਾ, ਇਹ ਮੇਰੇ ਸੂਟ ਦਾ ਤੀਰਾ ਜਿਹੜਾ ਇਹ 13 ਇੰਚ ਹੈ, 13 ਇੰਚ ਆ। ਮੈਂ 7 ਇੰਚ ਤੇ ਨਿਸ਼ਾਨੀ ਲਾਉਂਗੀ ਜਿਸ ਬੰਨਿਓ ਗਲਾ ਰੱਖਣਾ ਵਾ। ਇਹ 7 ਇੰਚ ਤੇ ਨਿਸ਼ਾਨੀ ਲਾ ਲਈ, ਇਹ ਹੋ ਗਿਆ 14 ਇੰਚ, ਅੱਧਾ ਅੱਧਾ ਇੰਚ ਵਿੱਚ ਆ ਜਾਊਗਾ ਮੋਢੇ ਦੇ। 7 ਇੰਚ ਇਹਦਾ ਮੋਢਾ ਰੱਖਣਾ ਵਾ। 7 ਤੇ ਇੱਧਰ ਨਿਸ਼ਾਨੀ ਲਾ ਲਈ, 7 ਤੇ ਹੀ ਇੱਥੇ ਨਿਸ਼ਾਨੀ ਲਾਉਣੀ ਆ। ਇਹ ਆਪਾਂ ਇੱਕ ਚੌਰਸ ਡੱਬਾ ਬਣਾ ਲੈਣਾ ਸਾਰੀਆਂ ਨਿਸ਼ਾਨੀਆਂ ਲਾ ਕੇ। 7 ਇੰਚ ਇੱਧਰ ਲਾਈ ਆ, 7 ਇੰਚ ਉੱਧਰ, ਇਹ ਆਪਾਂ ਚੌਰਸ ਇੱਕ ਡੱਬਾ ਬਣਾ ਲੈਣਾ। ਠੀਕ ਆ। ਇਹਦੇ ਆਪਾਂ 1 ਇੰਚ, ਅੱਧਾ ਇੰਚ ਇੱਧਰ ਨੂੰ ਅਗਲੇ ਪਿਛਲੇ ਬੰਨੇ ਨੂੰ ਕਰ ਦੇਣਾ ਵਾ। ਆਹ ਵੇਖੋ, ਇਹਨੂੰ ਵਧਾ ਦੇਣਾ ਵਾ, ਵਧਾਤਾ। ਇਹ ਆਪਾਂ ਇੱਧਰ ਮਿਲਾ ਦੇਣੀ ਇਹ ਨਿਸ਼ਾਨੀ ਵੀ। ਆਹ ਵੇਖੋ, ਇਹ ਚੌਰਸ ਡੱਬਾ ਬਣ ਗਿਆ। ਆਹ ਜਿਹੜੀ ਨਿਸ਼ਾਨੀ ਹੈ ਅੱਧੇ ਇੰਚ ਦੀ ਅਗਲੇ ਪਾਸੇ ਦੀ ਕਟਾਈ, ਇਹ ਆਪਾਂ ਇੱਥੇ ਨਾਲ ਮਿਲਾ ਦੇਣੀ ਆ। ਠੀਕ ਆ ਜੀ। ਬਾਅਦ ਦੇ ਵਿੱਚ ਅਸੀਂ ਇਸ ਨਿਸ਼ਾਨ ਨੂੰ ਸਿੱਧਾ ਕਰ ਦੇਣਾ ਵਾ। ਇਧਰੋਂ 7 ਇੰਚ ਤੇ ਲਾ ਕੇ ਇਹ ਨਿਸ਼ਾਨ ਆਪਾਂ ਮੋਢੇ ਵਾਲੇ ਪਾਸੇ ਨਾਲ ਮਿਲਾ ਦੇਣਾ।
ਮਿਲ ਗਿਆ ਜੀ। ਇੱਥੋਂ ਆਪਾਂ ਜਿੰਨੀ ਛਾਤੀ ਆ, ਛਾਤੀ 21.5 ਇੰਚ ਆ, ਇਹਦਾ ਅੱਧ ਕਰਨਾ ਵਾ। 21.5 ਦਾ ਅੱਧ, ਆ ਵੇਖੋ, 21.5 ਦਾ ਅੱਧ ਕਰਕੇ ਇਹ ਆਪਾਂ ਇੱਥੇ ਨਿਸ਼ਾਨ ਲਾ ਦੇਣਾ। ਠੀਕ ਆ, ਇਹ ਆਪਾਂ ਇਹ ਨਿਸ਼ਾਨ ਲੱਗ ਗਿਆ। ਹੁਣ ਆਪਾਂ ਇੱਥੋਂ ਜਿਹੜਾ 7 ਇੰਚ ਆ, ਇੱਥੋਂ ਆਪਾਂ ਮੋਢੇ ਦੀ ਕਾਟ ਪਾਉਣੀ ਆ, ਐਸ ਬੰਨੇ ਨੂੰ ਅੱਧਾ ਇੰਚ ਅੰਦਰ ਨੂੰ ਕਰਕੇ ਗਲੇ ਵਾਲੇ ਪਾਸੇ ਨੂੰ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਆ ਆਪਣੀ ਸਿੱਧੀ ਲਾਈਨ ਆ। ਠੀਕ ਆ, ਇੱਥੋਂ ਆਪਾਂ ਇਸ ਤਰ੍ਹਾਂ ਗਲੇ ਦਾ ਨਿਸ਼ਾਨ ਲਾ ਦੇਣਾ ਵਾ। ਆ ਵੇਖੋ, ਲੱਗ ਗਿਆ। ਪਿਛਲੇ ਬੰਨੇ ਦਾ ਆਪਾਂ 1.5 ਇੰਚ ਤੇ ਨਿਸ਼ਾਨ ਲਾਉਣਾ ਵਾ। ਆ ਆਪਣਾ 1.5 ਇੰਚ ਤੇ ਨਿਸ਼ਾਨ ਲੱਗ ਗਿਆ। 7 ਇੰਚ ਤੇ ਆਪਾਂ ਕਮਰ ਰੱਖਣੀ ਹੈ। 7 ਤੇ ਕਮਰ ਦਾ ਨਿਸ਼ਾਨ ਲੱਗ ਗਿਆ। ਹਿੱਪ ਆਪਾਂ ਇੱਥੋਂ ਮੋਢੇ ਤੋਂ ਰੱਖਣੀ ਆ 15 ਇੰਚ ਤੇ। 15 ਤੇ ਵੀ ਰੱਖ ਸਕਦੇ ਜੇ, 14.5 ਤੇ ਵੀ ਰੱਖੀ ਜਾ ਸਕਦੀ ਆ। ਇਹ ਆਪਾਂ ਇਹਦੇ ਹਿਸਾਬ ਨਾਲ ਰੱਖਣੀ ਆ। ਇਹਦੀ ਕਮਰ ਹੈਗੀ ਆ 20 ਇੰਚ। ਇਹ ਮੈਂ 10 ਇੰਚ ਤੇ ਨਿਸ਼ਾਨ ਲਾਉਂਗੀ ਕਮਰ ਦਾ। 10 ਇੰਚ ਤੇ ਕਮਰ ਦਾ ਲੱਗ ਗਿਆ। 1 ਇੰਚ ਅੱਗੇ ਪਲੇਟਾਂ ਵਾ ਤੇ ਇਹ ਮੈਂ 11 ਇੰਚ ਤੇ ਨਿਸ਼ਾਨ ਲਾਉਂਗੀ। 11 ਇੰਚ ਤੇ ਨਿਸ਼ਾਨ ਲਾ ਕੇ ਸਿੱਧਾ ਮਿਲਾ ਦੂੰ, ਕਿਉਂਕਿ ਇਹਦੇ ਵਿੱਚ ਪਲੇਟ ਪਾਉਣੇ ਆ। ਅੱਧੇ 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 ਇੰਚ ਦਾ ਇਹ ਪਲੇਟ ਪੈ ਜਾਣਾ। ਆਹ ਵੇਖੋ, ਆਹ ਨਿਸ਼ਾਨ ਲੱਗ ਗਿਆ। ਇਹਦੀ ਹਿੱਪ ਹੈਗੀ ਆ 26 ਇੰਚ। 26 ਦਾ ਅੱਧ ਵਾ 13, 1 ਇੰਚ ਅਸੀਂ 13 ਇੰਚ ਤੇ ਨਿਸ਼ਾਨ ਲਾ ਦੇਣਾ। ਆਹ ਵੇਖੋ, ਲੱਗ ਗਿਆ। ਇਹਨੂੰ ਅਸੀਂ ਆਪਸ ਵਿੱਚ ਮਿਲਾ ਦੇਣਾ ਆ। ਆਹ ਛਾਤੀ ਦਾ ਨਿਸ਼ਾਨ ਆ।
ਆਹ ਮਿਲ ਗਿਆ। ਕਮਰ ਵਾਲੇ ਨਿਸ਼ਾਨ ਨੂੰ ਹਿੱਪ ਵਾਲੇ ਨਿਸ਼ਾਨ ਦੇ ਨਾਲ ਮਿਲਾ ਦੇਣਾ ਵਾ। ਠੀਕ ਆ ਜੀ, ਇਹ ਸਾਡੇ ਨਿਸ਼ਾਨ ਲੱਗ ਗਏ। 2.5 ਇੰਚ ਤੇ ਮੈਂ ਗਲਾ ਰੱਖਣਾ ਵਾ। 2.5 ਇੰਚ ਤੇ ਗਲਾ ਰੱਖ ਕੇ 6.5 ਇੰਚ ਮੈਂ ਅਗਲਾ ਗਲਾ ਰੱਖਣਾ ਆਪਣਾ। 6.5 ਇੰਚ ਤੇ ਗਲਾ ਹੋ ਗਿਆ। 2.5 ਇੰਚ ਤੇ ਫੇਰ ਆ ਵੇਖੋ, 2.5 ਇੰਚ ਤੇ ਇੱਥੇ ਨਿਸ਼ਾਨੀ ਲਾ ਲੈਣੀ ਹੈ। ਇਹ ਇੱਕ ਆਪਾਂ ਚੌਰਸ, ਫੇਰ ਚੌਰਸ ਡੱਬਾ ਹੀ ਬਣਾ ਲੈਣਾ। ਚੌਰਸ ਡੱਬਾ ਬਣ ਗਿਆ, ਪਰ ਇਹਨੂੰ ਮੈਂ ਗਲਾ ਬਣਿਆ ਲਾਉਣਾ ਵਾ। ਇਹ ਮੈਂ ਜੇ ਉਂਝ ਲਾਉਣਾ ਹੋਵੇ ਗਲਾ ਸਿੰਪਲ, ਫਿਰ ਮੈਂ ਇਸ ਤਰ੍ਹਾਂ ਇਹਦੀ ਕਟਾਈ ਕਰ ਦੂੰਗੀ। ਠੀਕ ਆ। ਆਹ ਜਿਹੜਾ ਕੱਪੜਾ ਆਪਾਂ ਪਿਛਲੇ ਬੰਨੇ ਦਾ, ਇਹ ਅਗਲੇ ਬੰਨੇ ਨਾਲੋਂ ਅੱਧਾ ਇੰਚ ਵੱਡਾ ਰੱਖਣਾ ਵਾ ਮੋਢੇ ਵਾਲੇ ਪਾਸੇ, ਕਿਉਂਕਿ ਜੇ ਆਪਾਂ ਵੱਧ ਰੱਖਾਂਗੇ ਇਹ ਮੋੜ ਕੇ ਅੱਗੇ ਨੂੰ ਆ ਜਾਊਗਾ ਤੇ ਇਹਦਾ ਜਿਹੜਾ ਗਲਾ ਵਾ ਇਹ ਪਿੱਛੇ ਨੂੰ ਮਤਲਬ ਅਗਲਾ ਬੰਨਾ ਪਿੱਛੇ ਨੂੰ ਜਾਊਗਾ। ਕਈਆਂ ਦੇ ਅਗਲਾ ਬੰਨਾ ਪਿੱਛੇ ਨੂੰ ਜਾਂਦਾ, ਫਿਰ ਉਹਨੂੰ ਖਿੱਚ ਕੇ ਅੱਗੇ ਨੂੰ ਕਰਦੇ ਆ। ਜੇ ਪਿਛਲਾ ਬੰਨਾ ਆਪਾਂ ਵੱਧ ਰੱਖੀਏ ਅੱਧਾ ਇੰਚ, ਫਿਰ ਇਹ ਅੱਗੇ ਨੂੰ ਆ ਜਾਂਦਾ, ਫਿਰ ਇਹ ਕਮੀਜ਼ ਪਿੱਛੇ ਨੂੰ ਨਹੀਂ ਗਾ ਜਾਂਦਾ। ਠੀਕ ਆ। ਆਹ ਆਪਾਂ ਗਲਾ ਰੱਖ ਲਿਆ ਵਾ 2.5 ਇੰਚ ਤੇ ਆਹ ਆਪਾਂ ਅੱਧੇ ਇੰਚ ਦੀ ਕਾਟ ਪਾ ਦੇਣੀ ਆ। ਆਹ ਵੇਖੋ, ਇਹ ਕਾਟ ਪੈ ਗਈ। ਹੁਣ ਅਸੀਂ ਕੀ ਕਰਨਾ ਵੀ ਆਹ ਜਿਹੜਾ ਵਾ ਅਗਲਾ ਬੰਨਾ ਵਾ, ਇਹਨੂੰ ਇਹਦੇ ਬਰਾਬਰ ਕਰ ਲੈਣਾ ਵਾ। ਪਿਛਲੇ ਬੰਨੇ ਦੇ ਜਿਹੜਾ ਆਪਾਂ ਵੱਧ ਰੱਖਿਆ ਅੱਧਾ ਇੰਚ, ਉਹਦੇ ਆਪਾਂ ਬਰਾਬਰ ਕੱਟ ਲਾਂਗੇ ਤੇ ਕਾਟ ਜਿਹੜੀ ਆ ਪਿਛਲੀ ਇੱਕੋ ਜਿਹੀ ਪੈ ਜੂਗੀ। ਆਹ ਜਿਹੜੀ ਅੱਧੇ ਇੰਚ ਦੀ ਕਾਟ ਆ, ਇਹ ਇੱਕੋ ਜਿਹੀ ਪੈ ਜੂਗੀ। ਆ ਜਿਹੜੀ ਕਾਟ।